ਤੋਂ ਮੋਦੀ ਸਰਕਾਰ ਆਈ ਹੈ, ਇਹਨਾਂ ਨੇ ਐਮਐਸਐਮਈ ਨੂੰ ਇੰਨਾ ਪ੍ਰਮੋਟ ਕੀਤਾ ਕਿ ਅੱਜ ਕੱਲ੍ਹ ਹਰ ਇੰਡਸਟਰੀ ਐਮਐਸਐਮਈ ਵੱਲ ਇੰਨਾ ਧਿਆਨ ਲਗਾ ਕੇ ਆਪਣਾ ਕੰਮ ਲ- ਕਰ ਰਹੀ ਹੈ। ਆਪਣਾ ਕੋਈ ਉਹਨਾਂ ਦੀ ਪੇਮੈਂਟਸ ਵਗੈਰਾ ਫਸੀਆਂ ਹੋਈਆਂ, ਉਹਨੂੰ ਅਸੀਂ ਕਢਵਾਉਣੀ। ਤੇ ਸੈਂਟਰ ਗਵਰਨਮੈਂਟ ਦੇ ਕਾਫੀ ਨਏ ਪ੍ਰੋਜੈਕਟਸ ਨੇ, ਨਏ ਪਲਾਂਟਸ ਨੇ, ਜੋ ਐਜ਼ ਅ ਸਟਾਰਟਅਪ ਉਹ ਆਪਣਾ ਕੰਮ ਨਇਆ ਸ਼ੁਰੂ ਕਰ ਸਕਦੇ। ਤੇ ਉਹ ਸਟਾਰਟਅਪ ਵਾਸਤੇ ਮੋਦੀ ਸਰਕਾਰ ਨੇ ਜਿਹੜਾ ਐਮਐਸਐਮਈ ਨੂੰ ਪ੍ਰਮੋਟ ਕੀਤਾ ਹੈ, ਤੇ ਜੋ ਉਹਨਾਂ ਦੇ ਫਸੇ ਹੋਏ ਪੈਸੇ ਨੇ ਐਮਐਸਐਮਈ ਦੇ ਥਰੂ, ਆਪਾਂ ਐਮਐਸਐਮਈ ਕੋਡ ਦੇ ਥਰੂ ਅਸੀਂ ਕਢਵਾਉਂਦੇ ਹਾਂ। ਤੇ ਉਹ ਐਮਐਸਐਮਈ ਚ ਇਨਰੋਲਡ ਹੈਗਾ ਤੇ ਉਹਨੂੰ ਫਿਰ ਸਬਸਿਡੀ ਸੈਂਟਰ ਗਵਰਨਮੈਂਟ ਵੱਲੋਂ ਤੀਹ ਪਰਸੈਂਟ, ਪੈਂਤੀ ਪਰਸੈਂਟ ਜੋ ਵੀ ਹੁੰਦੀ ਹੈ, ਉਹ ਮਿਲ ਜਾਂਦੀ ਹੈ। ਸੈਂਟਰ ਗਵਰਨਮੈਂਟ ਵੱਲੋਂ ਉਹਨਾਂ ਨੂੰ ਪੱਚੀ ਲੱਖ ਤੱਕ ਸਟਾਰਟਿੰਗ ਉਹਨਾਂ ਨੂੰ ਗ੍ਰਾਂਟ ਮਿਲਦੀ ਹੈ।
ਐਡੀ ਵੱਡੀ ਜ਼ਿੰਮੇਵਾਰੀ ਬੜੀ ਛੋਟੀ ਜੀ ਉਮਰ ਦੇ ਵਿੱਚ ਮਿਲਣਾ, ਕੀ ਲੱਗਦਾ ਕਿ ਪਰਿਵਾਰ ਦਾ ਆਸ਼ੀਰਵਾਦ ਸੀ, ਮਾਂ-ਬਾਪ ਦਾ ਜਿਹੜਾ ਆਸ਼ੀਰਵਾਦ, ਸੰਸਕਾਰ ਉਹਨਾਂ ਦੇ, ਜਾਂ ਬੀਜੇਪੀ ਦੇ ਵਿੱਚ ਤੁਹਾਡੇ ਪਰਿਵਾਰ ਦੀ ਪੈਠ ਹੈਗੀ ਹੈ? ਇਹ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਮਸਤੇ, ਜੈ ਸ਼੍ਰੀ ਰਾਮ। ਇਹ ਜਿਹੜੀ ਬੀਜੇਪੀ ਪੰਜਾਬ ਨੇ ਇੱਕ ਜ਼ਿੰਮੇਵਾਰੀ ਮੇ- ਮੇਰੇ ਤੇ ਵਿਸ਼ਵਾਸ ਜਤਾ ਕੇ ਇੱਕ ਮੈਨੂੰ ਸੌਂਪੀ ਗਈ ਹੈ ਐਜ਼ ਅ ਵਾਈਸ ਪ੍ਰਧਾਨ ਐਮਐਸਐਮਈ ਪੰਜਾਬ, ਇਹ ਮੈਂ ਪ- ਪਾਰਟੀ ਹਾਈ ਕਮਾਂਡ ਦਾ ਬਹੁਤ ਜ਼ਿਆਦਾ thank you ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇਸ ਐਮਐਸਐਮਈ ਸੈਕਟਰ ਵਾਸਤੇ ਬੀਇੰਗ ਐਡਵੋਕੇਟ ਮੈਂ ਕੁਝ ਵੈਲਫੇਅਰ ਵਾਸਤੇ ਕਰ ਸਕਾਂ ਲੋਕਾਂ ਲਈ, ਇੰਡਸਟਰੀ ਵਾਸਤੇ ਤੇ ਐਮਐਸਐਮਈ ਸੈਕਟਰ ਵਾਸਤੇ। ਤੇ ਰਹੀ ਗੱਲ ਵੀ ਜੋ ਮੇਰੇ ਫੈਮਿਲੀ 'ਚ ਮੇਰੇ ਪਿਤਾ ਜੀ ਸਵਰਗਵਾਸੀ ਅ, ਸਵਰਗੀ ਰਾਜੇਸ਼ ਜੁਲਕਾ ਜੀ, ਉਹਨਾਂ ਦਾ ਆਸ਼ੀਰਵਾਦ ਨਾਲ, ਉਹਨਾਂ ਦੇ ਸੰਸਕਾਰ ਕਰਕੇ ਅੱਜ ਜੋ ਮੈਂ ਅੱਜ ਬੈਠਾ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਬੈਠਾ।
ਜਤਿਨ, ਅ, ਅਗਰ ਅ, ਤੁਹਾਡੇ ਅਹੁਦੇ ਦੀ ਗੱਲ ਕਰ ਲਈਏ ਤਾਂ ਅ, ਇਹਦੇ ਵਿੱਚ ਕੀ ਕੀ ਤੁਹਾਡਾ ਰੋਲ ਹੋਏਗਾ? ਐਮਐਸਐਮਈ ਦੇ ਵਿੱਚ ਖਾਸ ਕਰਕੇ ਛੋਟੇ ਉਦਯੋਗ ਹੈ ਨਾ ਜ਼ਿਆਦਾ ਜੁੜੇ ਹੋਏ ਹੁੰਦੇ ਆ, ਕੀ ਇਹਦੇ ਵਿੱਚ ਰੋਲ ਹੋਏਗਾ ਔਰ ਕੀ ਵਰਕਿੰਗ ਤੁਹਾਡੀ ਰਹੇਗੀ ਇਹਦੇ ਅੰਦਰ?
ਇਹਦੇ 'ਚ ਇੱਦਾਂ ਕਿ ਪੰਜਾਬ 'ਚ ਅ, ਜਿੰਨੇ ਵੀ ਸ਼ਹਿਰ ਜ਼ਿਲ੍ਹੇ ਪੈਂਦੇ ਨੇ, ਉਹ ਸਾਰਿਆਂ ਦਾ ਕੋਈ ਵੀ ਅਲੱਗ-ਅਲੱਗ ਜਗ੍ਹਾ ਜਿਹੜੀ ਇੰਡਸਟਰੀ ਲੱਗੀ ਹੋਈ ਹੈ, ਜਿਹੜੀ ਐਮਐਸਐਮਈ ਸੈਕਟਰ ਜਿਹੜਾ ਅੱਜ ਕੱਲ੍ਹ ਆਪਣੀ ਸੈਂਟਰ ਗਵਰਨਮੈਂਟ ਕਾਫੀ ਪ੍ਰਮੋਟ ਕਰ ਰਹੀ ਹੈ ਐਮਐਸਐਮਈ ਨੂੰ, ਉਹ ਐਮਐਸਐਮਈ ਦੇ ਇੰਡਸਟਰੀ ਨੂੰ ਪ੍ਰ- ਅ, ਉਹਨਾਂ ਦਾ ਕੋਈ ਕੰਮ ਰੁਕੇ ਹੋਏ ਜਿਹੜੇ ਕੰਮ ਨੇ ਉਹਨਾਂ ਨੂੰ ਸੋਲਵ ਕਰਨਾ, ਕੋਈ ਉਹਨਾਂ ਦੀ ਪੇਮੈਂਟਸ ਵਗੈਰਾ ਫਸੀਆਂ ਹੋਈਆਂ ਉਹਨੂੰ ਅਸੀਂ ਕਢਵਾਉਣੀ, ਕੋਈ ਉਹਨਾਂ ਦਾ ਕੋਈ ਲਾਇਸੈਂਸ ਰੁਕਿਆ ਹੋਇਆ, ਕੋਈ ਕੰਮ ਰੁਕਿਆ ਹੋਇਆ ਜਿਸ ਕਰਕੇ ਉਹ ਐਮਐਸਐਮਈ ਸੈਕਟਰ ਗਰੋ ਨਹੀਂ ਹੋ ਪਾ ਰਿਹਾ, ਉਹਨਾਂ ਨੂੰ ਅਸੀਂ ਠੀਕ ਕਰਨਾ ਹੈਗਾ।
ਤੇ ਐਮਐਸਐਮਈ ਦੇ ਵਿੱਚ ਅ, ਕਿਸ ਤਰ੍ਹਾਂ ਦੀ ਇੰਡਸਟਰੀ ਜ਼ਿਆਦਾ ਜੁੜੀ ਹੋਈ ਹੈਗੀ ਹੈ? ਅਗਰ ਮੈਂ ਖਾਸ Ludhiana ਦੀ ਗੱਲ ਕਰਾਂ ਤਾਂ ਕਿਸ ਤਰ੍ਹਾਂ ਦੀ ਇੰਡਸਟਰੀ ਅ, ਇੱਥੇ ਹੈਗੀ ਹੈ ਔਰ ਕੀ ਕੀ ਮੇਨ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਦੀਆਂ ਮੰਗਾਂ ਵੀ ਹੋਣਗੀਆਂ ਕੁਝ ਕਿ ਇਸ ਸੈਕਟਰ ਦੇ ਵਿੱਚ ਸਾਨੂੰ ਆਹ ਦਿੱਕਤਾਂ ਆ ਰਹੀਆਂ ਨੇ ਐਮਐਸਐਮਈ ਨਾਲ, ਜਿੱਦਾਂ ਤੁਸੀਂ ਕਿਹਾ ਲੋਕ ਨਹੀਂ ਜੁੜ ਪਾ ਰਹੇ ਪ੍ਰੋਪਰ, ਤਾਂ ਕੀ ਉਹ 'ਚ ਅ, ਕਮੀਆਂ ਨੇ ਔਰ ਕੀ ਕਮੀਆਂ ਦੂਰ ਕਰੋਗੇ?
ਸਰ, ਆਪਣੇ ਸ਼ਹਿਰ 'ਚ ਜ਼ਿਆਦਾ ਲਾਈਨ ਹੈਗੀ, ਇੰਡਸਟਰੀ ਹੈਗੀ ਮੈਨੂਫੈਕਚਰਿੰਗ ਦੀ, ਜਿਵੇਂ ਕਿ ਸਾਈਕਲ ਪਾਰਟਸ ਹੋ ਗਏ, ਨਟ ਬੋਲਟਸ ਹੋ ਗਏ, ਆਪਣੀ ਜਿਵੇਂ focal point, Gill road cycle market, ਇਹ ਸਾਰੇ ਐਮਐਸਐਮਈ ਨਾਲ ਜੁੜੇ ਹੋਏ ਨੇ। ਇਹ ਸਾਰਿਆਂ ਨੂੰ ਐਮਐਸਐਮਈ ਜ਼ਰੂਰੀ ਹੋ ਗਿਆ ਅੱਜ ਦੇ ਟਾਈਮ 'ਤੇ ਸੈਂਟਰ ਗਵਰਨਮੈਂਟ ਤੋਂ, ਨਾਲੇ ਇੰਪੋਰਟੈਂਟ ਹੋ ਗਿਆ ਕਿ ਤੁਸੀਂ ਇਨਰੋਲ ਹੋਣਾ ਇਹ 'ਚ।
ਅਤੇ ਇਹਦੇ 'ਚ ਜਿਹੜੇ ਐਮ ਐਸ ਐਮ ਈ ਦੇ ਜਿਹੜੇ ਸਬਸਿਡੀ ਵਾਲੇ ਹੁੰਦੇ ਹੈ, ਹੁਣ ਕਈ ਇੰਡਸਟਰੀ ਕਿਸੇ ਨੂੰ ਨਵੀਂ ਲਗਾਉਣੀ ਹੈ, ਕਿਸੇ ਨੂੰ ਨਵਾਂ ਪਲਾਂਟ ਲਗਾਉਣਾ, ਅਤੇ ਉਹ ਐਮ ਐਸ ਐਮ ਈ 'ਚ ਇਨਰੋਲਡ ਹੈਗਾ ਅਤੇ ਉਹਨੂੰ ਫਿਰ ਸਬਸਿਡੀ ਸੈਂਟਰ ਗੌਰਮੈਂਟ ਵੱਲੋਂ ਤੀਹ ਪਰਸੈਂਟ, ਪੈਂਤੀ ਪਰਸੈਂਟ ਜੋ ਵੀ ਹੁੰਦੀ ਹੈ, ਉਹ ਮਿਲ ਜਾਂਦੀ ਹੈ। ਅਤੇ ਇਹਦੇ 'ਚ ਸਾਡਾ ਕੰਮ, ਸਾਡਾ ਰੋਲ ਇਹ ਰਹੂਗਾ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੁਕੇ ਹੋਏ ਕੰਮ ਨੇ, ਉਹਨੂੰ ਥੋੜ੍ਹਾ ਇੰਪੋਰਟੈਂਟ ਪ੍ਰਾਇਓਰਟੀ ਰੱਖ ਕੇ ਆਪਾਂ ਉਹਨਾਂ ਨੂੰ ਥੋੜ੍ਹਾ ਅੱਗੇ ਕਰਵਾਈਏ ਸੋਲਵ।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਅਵੇਅਰਨੈਸ ਜ਼ਰੂਰੀ ਹੈਗੀ ਹੈ ਇਸ ਲਈ ਐਮਐਸਐਮਈ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਹਲੇ ਪਤਾ ਹੀ ਨਹੀਂ ਹੈ। ਅ, ਜਤਿਨ, ਇਸ ਤਰ੍ਹਾਂ ਵੀ ਹੈ ਕਿ ਐਸਐਮਐਮਈ ਦੇ ਵਿੱਚ ਅ, ਜਿਹੜੇ ਅ, ਨਵੇਂ ਲੜਕੇ ਜਾਂ ਲੜਕੀਆਂ ਹੈ ਨਾ, ਆਪਣਾ ਰੋਜ਼ਗਾਰ ਸ਼ੁਰੂ ਕਰਨਾ ਚਾਹੁੰਦੇ, ਜਿਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹੈਗੇ ਆ, ਉਹ ਵੀ ਇਨਵੋਲਵ ਕਰ ਸਕਦੇ ਆ?
ਜੀ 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 ਜੀ
ਉਹਨਾਂ ਦੇ ਲਈ ਲੋਨਸ ਦੀ ਸੁਵਿਧਾ ਵੀ ਅ, ਇਹਨਾਂ 'ਚ ਉਪਲਬਧ ਹੈਗੀ ਹੈ?
ਹਾਂਜੀ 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 ਸਟਾਰਟਅਪ ਲੋਨ ਅੱਜ ਕੱਲ੍ਹ ਜਿਹੜੇ ਯੂਥ ਆਪਣਾ ਨਵਾਂ ਪੜ੍ਹਾਈ ਤੋਂ ਬਾਅਦ ਉਹ ਚਾਹੁੰਦਾ ਕਿ ਮੈਂ ਬਿਜ਼ਨਸ ਸਟਾਰਟ ਕਰਾਂ, ਆਪਣਾ ਕੋਈ ਨਵਾਂ ਸਟਾਰਟਅਪ ਕਰਾਂ, ਅਤੇ ਸੈਂਟਰ ਗੌਰਮੈਂਟ ਦੇ ਕਾਫੀ ਨਵੇਂ ਪ੍ਰੋਜੈਕਟਸ ਨੇ, ਨਵੇਂ ਪਲਾਂਟਸ ਨੇ, ਜੋ ਐਜ਼ ਅ ਸਟਾਰਟਅਪ ਉਹ ਆਪਣਾ ਕੰਮ ਨਵਾਂ ਸ਼ੁਰੂ ਕਰ ਸਕਦੇ। ਉਹਦੇ 'ਚ ਸੈਂਟਰ ਗੌਰਮੈਂਟ ਵੱਲੋਂ ਉਹਨਾਂ ਨੂੰ ਪੱਚੀ ਲੱਖ ਤੱਕ ਸਟਾਰਟਿੰਗ ਉਹਨਾਂ ਨੂੰ ਗ੍ਰਾਂਟ ਮਿਲਦੀ ਹੈ, ਐਜ਼ ਅ ਫੰਡ ਮਿਲਦਾ ਕਿ ਤੁਸੀਂ ਉਹ ਆਪਣਾ ਕੰਮ ਸਟਾਰਟ ਕਰ ਸਕਣ ਬਿਨਾਂ ਕਿਸੇ ਸਿਕਿਉਰਿਟੀ ਤੋਂ।
ਅੱਛਾ, ਅ, ਮੈਂ ਇਹ ਵੀ ਦੱਸ ਦਵਾਂ, ਜੋ ਬੱਚੇ ਸਟਾਰਟਅਪ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਦੇ ਲਈ ਇਹ ਹੈਗਾ ਹੈ ਕਿ ਕਈਆਂ ਨੂੰ ਨਹੀਂ ਪਤਾ ਹੁੰਦਾ ਕਿ ਸ਼ੁਰੂਆਤ ਕਿਵੇਂ ਕਰਨੀ ਹੈ, ਲੋਨ ਕਿਵੇਂ ਅਪਲਾਈ ਕਰਨਾ ਹੈਗਾ ਔਰ ਕੀ ਕੀ ਫਾਰਮੈਲਿਟੀਜ਼ ਹੁੰਦੀਆਂ ਨੇ। ਇੱਥੇ ਐਸਐਮਐਮਈ ਦੇ ਵਿੱਚ ਤੁਹਾਨੂੰ ਲੋਨਸ ਦੀ ਫੈਸਿਲਿਟੀਜ਼ ਵੀ ਮਿਲੇਗੀ ਔਰ ਨਾਲ ਜੋ ਸਬਸਿਡੀਜ਼ ਗਵਰਨਮੈਂਟ ਦਿੰਦੀ ਹੈਗੀ ਹੈ, ਉਹ ਵੀ ਤੁਸੀਂ ਜਿਹੜੀ ਹੈ ਜਾਣਕਾਰੀ ਹਾਸਿਲ ਕਰ ਸਕਦੇ ਹੋ। ਜਤਿਨ, ਇਹਦੇ ਵਿੱਚ ਅਵੇਅਰ ਕਰੋ ਯੂਥ ਨੂੰ, ਜ਼ਿਆਦਾ ਹੈ ਨਾ ਰੋਲ ਰਹੇਗਾ ਤੁਹਾਡਾ ਕਿ ਲੋਕ ਐਸਐਮਐਮਈ ਨਾਲ ਜੁੜਨ ਵੀ ਔਰ ਇਹਦਾ ਫਾਇਦਾ ਵੀ ਚੱਕਣ।
ਜੀ, ਐਮ ਐਸ ਐਮ ਈ ਜਿਹੜਾ ਇਸ ਟਾਈਮ ਹਰ ਯੂਥ 'ਤੇ, ਹਰ ਇੰਡਸਟਰੀ 'ਤੇ, ਹਰ ਮੈਨੂਫੈਕਚਰਿੰਗ ਵਾਲੇ 'ਤੇ ਆਪਣੇ ਲੁਧਿਆਣੇ ਸ਼ਹਿਰ 'ਚ ਅੱਜ ਕੱਲ੍ਹ ਫੈਲੇ ਹੋਏ ਹੈ। ਅੱਜ ਕੱਲ੍ਹ ਨਹੀਂ, ਮੈਂ ਕਹਾਂਗਾ ਜਦੋਂ ਤੋਂ ਮੋਦੀ ਸਰਕਾਰ ਆਈ ਹੈ, ਇਹਨਾਂ ਨੇ ਐਮ ਐਸ ਐਮ ਈ ਨੂੰ ਇੰਨਾ ਪ੍ਰਮੋਟ ਕੀਤਾ ਕਿ ਅੱਜ ਕੱਲ੍ਹ ਹਰ ਇੰਡਸਟਰੀ ਐਮ ਐਸ ਐਮ ਈ ਵੱਲ ਇੰਨਾ ਧਿਆਨ ਲਗਾ ਕੇ ਆਪਣਾ ਕੰਮ ਕਰ ਰਹੀ ਹੈ, ਆਪਣੇ ਕੰਮ ਨੂੰ ਇੰਨਾ ਗਰੋਥ ਬਿਜ਼ਨਸ ਨੂੰ ਲੈ ਕੇ ਜਾ ਰਹੀ ਹੈ। ਹਰ ਯੂਥ ਨੂੰ ਅੱਜ ਅੱਜ ਦੇ ਟਾਈਮ 'ਤੇ ਇੱਕ ਨਵਾਂ ਸਟਾਰਟਅਪ ਚਾਹੀਦਾ ਅਤੇ ਉਹ ਸਟਾਰਟਅਪ ਵਾਸਤੇ ਮੋਦੀ ਸਰਕਾਰ ਨੇ ਜਿਹੜਾ ਐਮ ਐਸ ਐਮ ਈ ਨੂੰ ਪ੍ਰਮੋਟ ਕੀਤਾ, ਉਹ ਹਰ ਯੂਥ ਵਾਸਤੇ ਬੜਾ ਹੈਲਪਫੁਲ ਹੋ ਰਿਹਾ, ਜਿਹਦੇ ਕਰਕੇ ਲੋਕ ਆਪਣੇ ਨਵੇਂ ਪ੍ਰੋਜੈਕਟਸ, ਨਵੇਂ ਆਈਡੀਆਜ਼ ਨੂੰ ਐਜ਼ ਅ ਬਿਜ਼ਨਸ 'ਚ ਸਟਾਰਟਅਪ ਕਰਕੇ ਫੰਡ ਲੈ ਕੇ ਥੋੜ੍ਹੀ ਹੈਲਪ ਨਾਲ ਆਪਣਾ ਅੱਗੇ ਕਰ ਰਹੇ, ਵੱਧ ਰਹੇ ਨੇ ਅੱਗੇ।
ਤੁਸੀਂ ਫੰਡਸ ਦੀ ਗੱਲ ਕੀਤੀ, ਇਹ ਕਿਸ ਤਰ੍ਹਾਂ ਦੇ ਜਤਿਨ ਫੰਡਸ? ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਪੱਚੀ ਲੱਖ ਤੱਕ ਵਿਦਆਊਟ ਸਿਕਿਉਰਿਟੀ ਹੈ ਨਾ, ਇਹ ਥੋੜਾ ਜਿਹਾ ਡਿਟੇਲ 'ਚ ਦੱਸੋਗੇ ਕਿਸ ਤਰ੍ਹਾਂ?
ਸਰ, ਜਿਵੇਂ ਕਿ ਅਲੱਗ-ਅਲੱਗ ਆਈਡੀਆਜ਼ ਨੇ, ਤੁਸੀਂ ਸੈਂਟਰ ਗੌਰਮੈਂਟ ਦੇ ਐਮ ਐਸ ਐਮ ਈ ਦੇ ਪੋਰਟਲ 'ਤੇ ਜਾਓਗੇ ਅਤੇ ਉੱਥੇ ਤੁਹਾਨੂੰ ਅਲੱਗ-ਅਲੱਗ ਉੱਥੇ ਆਉਗੇ ਬਿਜ਼ਨਸ ਆਈਡੀਆਜ਼ ਜੋ ਸੈਂਟਰ ਗੌਰਮੈਂਟ ਦੇ ਅੰਡਰ ਆਉਂਦੇ ਨੇ, ਜਿਵੇਂ ਕਿ ਪ੍ਰਧਾਨ ਮੰਤਰੀ ਯੋਜਨਾ, ਕਈ ਹੁੰਦੇ ਆ, ਅਲੱਗ-ਅਲੱਗ ਜਿਹੜੀ ਯੋਜਨਾਵਾਂ ਹੈਗੀਆਂ, ਉਹਦੇ ਵਿੱਚ ਕਈ ਫੋਲ ਕਰਦੇ ਆ, ਕਈ ਸਟਾਰਟਅਪ ਇੰਡੀਆ 'ਚ ਕਰਦੇ ਆ, ਕਈ ਇਨਵੈਸਟ ਪੰਜਾਬ 'ਚ ਕਰਦੇ ਆ। ਉਹਦੇ 'ਚ ਤੁਹਾਨੂੰ ਇੰਨੀ ਸਿਕਿਉਰਿਟੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਤੁਹਾਡੇ ਕੋਲ ਫੰਡ, ਤੁਹਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਵੀ ਹੈਗੀ, ਤਾਂ ਤੁਸੀਂ ਅਗਰ ਬੈਂਕ ਨੂੰ ਤੁਹਾਡਾ, ਫਾਈਨਾਂਸ ਇੰਡਸਟਰੀ ਨੂੰ ਤੁਹਾਡਾ ਠੀਕ ਲੱਗਿਆ ਕਿ ਹਾਂ, ਤੁਹਾਡਾ ਆਈਡੀਆ ਠੀਕ ਹੈ, ਤੁਹਾਡਾ ਬਿਜ਼ਨਸ ਆਈਡੀਆ ਠੀਕ ਹੈ, ਤੁਸੀਂ ਉਹਦੇ ਲਈ ਸਿੰਸੀਅਰ ਹੋ ਅਤੇ ਤੁਸੀਂ ਕੋਈ ਐਕਸਪੀਰੀਅੰਸ ਪਹਿਲੇ ਕੀਤਾ ਹੋਇਆ ਜਾਂ ਤੁਹਾਨੂੰ ਨੌਲੇਜ ਹੈਗੀ ਹੈ, ਫਿਰ ਉਹ ਉਸ ਬਿਹਾਫ 'ਤੇ ਤੁਹਾਨੂੰ ਇੰਸਟਾਲਮੈਂਟਸ 'ਤੇ, ਮਤਲਬ ਕਿ ਇਨੀਸ਼ੀਅਲ ਪੇਮੈਂਟਸ 'ਤੇ, ਪਾਰਟ ਪੇਮੈਂਟਸ ਤੁਹਾਨੂੰ ਫੰਡਿੰਗ ਕਰਦੀ ਹੈ, ਤਾਂ ਕਿ ਨਾਲ ਨਾਲ ਤੁਸੀਂ ਆਪਣਾ ਕੰਮ ਸਟਾਰਟ ਵੀ ਕਰੋ ਅਤੇ ਨਾਲ ਨਾਲ ਤੁਹਾਡੀ ਤੁਹਾਡਾ ਟਰੈਕ ਵੀ ਠੀਕ ਹੋਵੇ ਅਤੇ ਆਪਣਾ ਤੁਸੀਂ ਬਿਜ਼ਨਸ ਪ੍ਰਮੋਟ ਕਰੋ, ਗਰੋਥ ਕਰੋ।
ਨਹੀਂ ਜਤਿਨ, ਜ਼ਿਆਦਾ ਦਿੱਕਤ ਇਹ ਆਉਂਦੀ ਹੈ ਨਾ ਕਿ ਬੈਂਕ ਹੀ ਲੋਨ ਅਪਰੂਵ ਨਹੀਂ ਕਰਦਾ ਬਿਨਾਂ ਗਰੰਟੀ ਤੋਂ, ਫਿਰ ਉਹ ਕਿਸ ਤਰ੍ਹਾਂ ਹੋਏਗਾ?
ਸਰ, ਜਿਹੜੇ ਸਟਾਰਟਅਪ ਲੋਨਸ ਨੇ, ਜਿਹੜੇ ਸਟਾਰਟਅਪ ਇੰਡੀਆ ਵਾਲੇ ਲੋਨਸ ਨੇ, ਸਪੈਸ਼ਲੀ ਸੈਂਟਰ ਸਰਕਾਰ ਸਰਕਾਰ ਦੇ ਅੰਡਰ ਜਿਹੜੇ ਆਉਂਦੇ ਹੈ, ਪ੍ਰਧਾਨ ਮੰਤਰੀ ਯੋਜਨਾ ਦੇ ਅੰਡਰ, ਉਹਦੇ 'ਚ ਬੈਂਕ ਵੀ ਮਨਾ ਨਹੀਂ ਕਰ ਸਕਦਾ, ਕਿਉਂਕਿ ਉਹਦੇ 'ਚ ਬੈਂਕ ਨੂੰ ਵੀ ਪਤਾ ਕਿ ਇਹ ਜ਼ਿਆਦਾਤਰ ਸਰ ਇਹ ਸਰਕਾਰੀ ਜਿਹੜੇ ਬੈਂਕ ਨੇ, ਸਰਕਾਰੀ ਬੈਂਕ ਵਾਲੇ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹੈ ਅਤੇ ਸਰਕਾਰੀ ਬੈਂਕ ਵਾਲੇ ਈਜ਼ਲੀ ਇਹ ਫਾਈਲ ਹਰ ਅਪਰੂਵ ਕਰ ਦਿੰਦੇ ਹੈ ਈਜ਼ਲੀ।
ਅਗਰ ਕਿਤੇ ਦਿੱਕਤ ਆਉਂਦੀ ਹੈ, ਕਿਸੇ ਨੂੰ ਨਹੀਂ ਲੋਨ ਮਿਲਦਾ ਹੈਗਾ, ਉਹ ਸਿਕਿਉਰਿਟੀ ਮੰਗਦਾ ਹੈਗਾ ਬੈਂਕ ਜਾਂ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਤਾਂ ਉਹ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਕਿ- ਕਿਸ ਤਰ੍ਹਾਂ ਕੰਟੈਕਟ ਕਰਨਾ ਚਾਹੀਦਾ, ਕਿਹਨੂੰ ਕੰਟੈਕਟ ਕਰਨਾ ਚਾਹੀਦਾ?
ਸਰ, ਉਹ ਆਪਣੇ ਇੱਧਰ ਹਰ ਬੰਦੇ ਕੋਲ ਵੈਸੇ ਤਾਂ ਚਲੋ ਆਪਣੇ ਆਪਣੇ ਨੋਨ ਹੁੰਦੇ, ਆਪਣੇ ਸੀ ਏ ਹੁੰਦੇ ਆ, ਹਰ ਬੰਦੇ ਕੋਲ ਆਪਣਾ ਅਕਾਊਂਟੈਂਟ ਹੁੰਦਾ। ਹਰ ਅੱਜ ਦੇ ਟਾਈਮ 'ਤੇ ਹਰ ਬੰਦੇ ਨੇ, ਲੋਕੀ ਨੇ ਅਵੇਅਰ ਹੋ ਚੁੱਕੇ ਆ, ਹਰ ਸੀ ਏ ਕੋਲ, ਹਰ ਵਕੀਲ ਕੋਲ, ਸਭ ਨੂੰ ਪਤਾ ਹੁੰਦਾ ਕਿ ਆਪਾਂ ਕਿਸ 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 ਤਰ੍ਹਾਂ ਆਪਣੇ ਕਲਾਇੰਟ ਨੂੰ, ਆਪਣੇ ਫੈਮਿਲੀ ਨੂੰ, ਰਿਸ਼ਤੇਦਾਰਾਂ ਨੂੰ ਆਪਾਂ ਅੱਗੇ ਇਸ ਬਾਰੇ ਇਨਫੋਰਮੇਸ਼ਨ ਪਹੁੰਚਾਉਣੀ ਹੈ। ਅੱਜ ਕੱਲ੍ਹ ਇੰਨਾ ਹੁਣ ਪਹਿਲਾਂ ਉਹ ਜ਼ਮਾਨੇ ਪਹਿਲਾਂ ਸੀ ਕਿ ਲੋਕੀ ਨੇ ਅਵੇਅਰ ਨਹੀਂ ਸੀ, ਕਿ ਲੋਕਾਂ ਨੂੰ ਪਤਾ ਨਹੀਂ ਸੀ ਕਿੱਥੇ ਜਾਣਾ, ਲੋਨ ਕਿੱਦਾਂ ਹੋਣਾ। ਹੁਣ ਤਾਂ ਅੱਜ ਕੱਲ੍ਹ ਘਰ ਬੈਠੇ ਲੋਕਾਂ ਨੂੰ ਪਤਾ ਲੱਗ ਜਾਂਦਾ, ਬਸ ਲੋਕਾਂ ਨੇ M S M E portal ਖੋਲ੍ਹਣਾ, ਉਹਦੇ 'ਚ ਜਿਹੜਾ ਐਮ ਐਸ ਐਮ ਈ law, ਹੁਣ ਜਿਵੇਂ ਕਿ ਮੈਂ ਐਮ ਐਸ ਐਮ ਈ lawyer ਹਾਂ, ਮੈਂ ਲੁਧਿਆਣੇ ਦੇ ਜਿੰਨੀ ਇੰਡਸਟਰੀ ਹੈਗੀ ਹੈ, ਸਾਈ ਸਾਈਕਲ ਪਾਰਟ ਹੋ ਗਿਆ, ਸਿਸੂ ਹੋ ਗਿਆ, ਫਾਸਟਨਰ ਐਸੋਸੀਏਸ਼ਨ ਹੋ ਗਿਆ, ਮੈਂ ਤਿੰਨਾਂ ਦੇ ਪੈਨਲ 'ਤੇ ਹਾਂ, ਠੀਕ ਹੈ। ਤਿੰਨਾਂ ਦੇ ਐਸੋਸੀਏਸ਼ਨ 'ਚ ਕੋਈ ਵੀ ਐਮ ਐਸ ਐਮ ਈ ਦਾ ਕੰਮ ਹੋਵੇ ਤਾਂ ਮੇਰੇ ਕੋਲ ਆ ਜਾਂਦਾ ਹੈਗਾ।
ਬਿਲਕੁਲ, ਫੋਕਲ ਪੁਆਇੰਟ ਜਿਸ ਤਰ੍ਹਾਂ ਤੁਸੀਂ ਅ, ਗੱਲ ਕੀਤੀ ਹੈਗੀ ਹੈ, ਬਹੁਤ ਸਾਰੇ ਇੰਡਸਟਰੀਸਟ ਹਨ, ਅ, ਇਹਨਾਂ ਸਾਰੀ ਐਸੋਸੀਏਸ਼ਨਸ ਨਾਲ ਜੁੜੇ ਹੋਏ ਹੈਗੇ ਆ, ਉਹਨਾਂ ਵੱਲੋਂ ਵੀ ਅਪਰੋਚ ਕੀਤਾ ਜਾਂਦਾ ਤੁਹਾਨੂੰ?
ਹਾਂਜੀ ਸਰ, ਜਿਵੇਂ ਕਿ ਤੁਹਾਨੂੰ ਦੱਸਿਆ, ਮੈਂ ਅਲੱਗ-ਅਲੱਗ ਐਸੋਸੀਏਸ਼ਨ ਦੇ ਵਿੱਚ ਇੰਪੈਨਲਡ ਹੈਗਾ ਅਤੇ ਜਿਹੜੇ ਆਪਣੇ ਸਿਸੂ ਦੇ ਪ੍ਰਧਾਨ ਨੇ ਉਪਕਾਰ ਸਿੰਘ ਓਝਾ ਜੀ, ਜਿਵੇਂ ਸਾਈਕਲ ਪਾਰਟ ਦੇ ਪ੍ਰਧਾਨ ਨੇ ਹਰਸਿਮਰਨ ਸਿੰਘ ਜੀ ਲੱਕੀ ਜੀ, ਉਹਨਾਂ ਵੱਲੋਂ ਮੈਨੂੰ ਇੰਪੈਨਲ ਕਰ ਦਿੱਤਾ ਗਿਆ ਸੀ ਅਤੇ ਉਹਦੇ ਥਰੂ ਜਿੰਨੇ ਵੀ ਮੈਂਬਰਸ ਨੇ ਐਸੋਸੀਏਸ਼ਨ ਦੇ ਆਲ ਓਵਰ Ludhiana, ਉਹ ਮੈਨੂੰ ਅਪਰੋਚ ਕਰਦੇ ਨੇ ਅਤੇ ਜੋ ਉਹਨਾਂ ਦੇ ਫਸੇ ਹੋਏ ਪੈਸੇ ਨੇ ਐਮ ਐਸ ਐਮ ਈ ਦੇ ਥਰੂ, ਆਪਾਂ ਐਮ ਐਸ ਐਮ ਈ ਕੋਡ ਦੇ ਥਰੂ ਅਸੀਂ ਕਢਵਾਉਂਦੇ ਹਾਂ ਅਤੇ ਸਾਡਾ ਪਿਛਲੇ ਚਾਰ ਪੰਜ ਸਾਲਾਂ ਤੋਂ ਬੜਾ ਵਧੀਆ ਸਾਡਾ ਰਿਕਾਰਡ ਰਿਹਾ। ਅਸੀਂ ਕਾਫੀ ਲੋਕਾਂ ਦੇ ਫਸੇ ਹੋਏ ਪੈਸੇ ਕਢਵਾਏ ਵੀ ਨੇ ਅਤੇ ਕਾਫੀ ਜਿਹੜੇ ਲੋਕਾਂ ਨੂੰ ਸਬਸਿਡੀਆਂ ਆਪਾਂ ਦਵਾਈਆਂ ਨੇ।
Jatin as a advocate work ਕਰ ਰਹੇ ਹੈਗੇ ਆ, ਜਤਿਨ ਐਜ਼ ਏ ਬੀਜੇਪੀ ਦੇ ਲੀਡਰ ਜਾਂ ਬੀਜੇਪੀ ਦੇ ਮੈਂਬਰ ਜਾਂ ਬੀਜੇਪੀ ਨਾਲ ਜੁੜੇ ਹੋ ਕੇ ਕੰਮ ਕਰ ਰਹੇ ਹੈ?
ਸਰ, ਪੇਸ਼ਾ ਆਪਣਾ ਐਡਵੋਕੇਟ ਹੈ, ਬੈਕ ਸਪੋਰਟ ਸਾਡੀ ਬੀਜੇਪੀ ਹੈ, ਸਿੱਧੀ ਗੱਲ। ਮਤਲਬ ਅਸੀਂ ਬੀਜੇਪੀ ਦੇ ਅਸੀਂ ਬੀਜੇਪੀ ਦੇ ਜਿੰਨੀ ਲੀਡਰਸ਼ਿਪ ਹੈ, ਹੁਣ ਜਿਵੇਂ ਮੈਨੂੰ ਸੁਭਾਸ਼ ਡਾਵਰ ਜੀ ਨੇ, ਜਿਹੜੇ ਸਾਡੇ ਐਮ ਐਸ ਐਮ ਈ ਪੰਜਾਬ ਦੇ ਕਨਵੀਨਰ ਨੇ, ਉਹਨਾਂ ਨੇ ਮੈਨੂੰ ਅਪੁਆਇੰਟ ਕੀਤਾ। ਇਹ ਸੀਨੀਅਰ ਲੀਡਰਸ਼ਿਪ ਸਰੀਨ ਸਾਹਿਬ ਵੱਲੋਂ ਅਤੇ ਮਾਨ ਸਾਹਿਬ ਵੱਲੋਂ, ਮਿੱਤਲ ਜੀ ਵੱਲੋਂ, ਇਹਨਾਂ ਦੀ ਇਹਨਾਂ ਵੱਲੋਂ ਰੈਕਮੈਂਡੇਸ਼ਨ ਮੇਰੇ ਵੱਲ ਮੇਰੇ ਲਈ ਗਈ ਸੀਗੀ ਅਤੇ ਜੋ ਕਿ ਜਾਖੜ ਸਾਹਿਬ ਵੱਲੋਂ ਫਿਰ ਸਾਨੂੰ ਸਾਰਾ ਮੈਨੂੰ ਅਪੁਆਇੰਟ ਕੀਤਾ ਗਿਆ।
ਗੌਰਮੈਂਟ, ਪੰਜਾਬ ਗੌਰਮੈਂਟ ਦਾ ਸਹਿਯੋਗ?
ਪੰਜਾਬ ਗਵਰਨਮੈਂਟ ਦਾ ਸਰ ਬਸ ਇਹੀ ਹੈ ਵੀ ਅ, ਪੰਜਾਬ ਗਵਰਨਮੈਂਟ ਦੇ ਕੁਝ ਰੂਲਸ ਸਾਡੇ ਅ, ਪਾਰਟੀ ਤੋਂ ਥੋੜ੍ਹੇ ਅਲੱਗ ਨੇ, ਬਟ ਅਸੀਂ ਹੌਲੀ ਹੌਲੀ ਆਉਣ ਵਾਲੇ ਇਲੈਕਸ਼ਨਾਂ 'ਚ ਆਪਣੀ ਸਰਕਾਰ ਇੱਧਰ ਲਿਆਵਾਂਗੇ ਅਤੇ ਐਮ ਐਸ ਐਮ ਈ ਨੂੰ ਹੋਰ ਪ੍ਰਮੋਟ ਕਰਾਂਗੇ। ਉਦੋਂ ਤੱਕ ਅਸੀਂ ਆਪਣਾ ਕੰਮ ਤੱਕ ਲੱਗੇ ਰਹਿਣਾ ਜੀ।
ਅੱਛਾ, ਜਤਿਨ ਜੀ ਨੂੰ ਛੋਟੀ ਜੀ ਉਮਰੇ ਵੀਰਾ ਜੀ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਰੇ ਵਕੀਲ ਭਾਈਚਾਰੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਵੈਸੇ ਤਾਂ ਮੈਂ ਵੀ ਬੀਜੇਪੀ ਦੇ ਵਿੱਚ ਹੀ ਅ, ਕੰਮ ਕਰਦਾ, ਪਰ ਜਤਿਨ ਦੀ ਇੱਕ ਗੱਲ ਹੋਰ ਦੱਸਣਾ ਚਾਹੂੰਗਾ। ਜਤਿਨ ਸਟੂਡੈਂਟ ਟਾਈਮ ਦੇ ਵਿੱਚ ਸਾਡੇ ਨਾਲ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਦਾ ਵੀ ਹਿੱਸਾ ਰਿਹਾ। ਤੋ ਇਹ ਸੰਸਕਾਰ ਜਿਹੜੇ ਹੈ, ਇਹ ਪਰਿਵਾਰ ਵੱਲੋਂ ਮੈਂ ਸਮਝਦਾ ਹੈ ਕਿ ਬੰਦਾ ਜਦੋਂ ਸਟੂਡੈਂਟ ਹੈ ਤਾਂ ਉਦੋਂ ਏਵੀਪੀ, ਯੰਗ ਹੋਇਆ, ਐਡਵੋਕੇਟ ਹੈ ਤਾਂ ਉਹਨੂੰ ਲੱਗਾ ਕਿ ਐਮਐਸਐਮਈ ਦੇ ਵਿੱਚ ਮੈਂ ਸੇਵਾਵਾਂ ਦੇ ਸਕਦਾ ਹਾਂ। ਤੋ ਪਾਰਟੀ ਨੇ ਸਾਰੀ ਚੀਜ਼ ਨੂੰ ਦੇਖਦੇ ਹੋਏ, ਵੈਸੇ ਵੀ ਬੀਜੇਪੀ ਦੇ ਵਿੱਚ ਪੂਰੇ ਤੁਸੀਂ ਦੇਸ਼ ਭਰ 'ਚ ਦੇਖੋਗੇ ਕਿ ਇੱਕ ਯੰਗ ਲੋਕਾਂ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਹੈ। ਉਸੇ ਦਾ ਉਦਾਹਰਨ ਆ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਘੱਟ ਉਮਰ ਦੇ ਵਿੱਚ ਐਮਐਸਐਮਈ ਦਾ ਬੀਜੇਪੀ ਵਾਈਸ ਪ੍ਰਧਾਨ ਪੰਜਾਬ ਦਾ ਲਗਾਉਣਾ, ਤਾਂ ਮੈਂ ਸਮਝਦਾ ਕਿ ਸਾਰੇ ਵਕੀਲ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਾਨੂੰ ਪੂਰਾ ਯਕੀਨ ਹੈ, ਅ, ਜਿ- ਜਿਸ ਤਰੀਕੇ ਨਾਲ ਜਤਿਨ ਪਹਿਲਾਂ ਵੀ ਕੋਈ ਵੀ ਕੰਮ ਪਾਰਟੀ ਵੱਲੋਂ ਮਿਲਦਾ ਰਿਹਾ ਹੈ ਜਾਂ ਕੋਈ ਐਡਵੋਕੇਟ ਦੇ ਨਾਤੇ ਉਸ ਕੰਮ ਨੂੰ ਪਹਿਲ ਦਿੰਦਾ ਰਿਹਾ ਹੈ, ਹੁਣ ਵੀ ਸਾਨੂੰ ਪੂਰਾ ਯਕੀਨ ਹੈ ਐਮਐਸਐਮਈ ਦੇ ਵਿੱਚ ਜੋ ਵੀ ਇਹਨਾਂ ਦੀ ਸੇਵਾਵਾਂ ਸੁਭਾਸ਼ ਡਾਵਰ ਜੀ ਵੱਲੋਂ ਜਾਂ ਜਿਹੜੀ ਪ੍ਰਦੇਸ਼ ਦੀ ਟੀਮ ਵੱਲੋਂ ਜਾਂ ਜਿਹੜੇ ਐਮਐਸਐਮਈ ਡਿਪਾਰਟਮੈਂਟ ਹੈ, ਜਿੱਥੇ ਜਿੱਥੇ ਲੋੜ ਪੈਗੀ ਜਤਿਨ ਉਸ ਟੀਮ ਦੇ ਵਿੱਚ ਅੱਗੇ ਹੋ ਕੇ ਆਪਣਾ ਸਹਿਯੋਗ ਕਰਨਗੇ। ਸਾਨੂੰ ਪੂਰਾ ਯਕੀਨ।
ਤੁਹਾਡਾ ਸਹਿਯੋਗ?
ਸਾਡਾ ਇਸ ਦਾ ਸਹਿਯੋਗ ਹਮੇਸ਼ਾ ਅਸੀਂ ਵਕੀਲ ਭਾਈਚਾਰਾ ਦੇ ਤੌਰ ਤੇ ਵੀ ਨਾਲ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਵੀ ਨਾਲ ਹੈ ਔਰ ਏਵੀਪੀ ਦੇ ਅਸੀਂ ਪ੍ਰਦੇਸ਼ ਸੰਗਠਨ ਮੰਤਰੀ ਰਹੇ, ਉਸ ਨਾਤੇ ਵੀ ਅਸੀਂ ਜਤਿਨ ਦੇ ਸ਼ੁਰੂ ਤੋਂ ਹੀ ਨਾਲ ਰਹੇ ਹਾਂ। ਬੜਾ ਐਕਟਿਵ ਲੜਕਾ ਹੈ ਉਹ, ਸਾਨੂੰ ਪੂਰਾ ਯਕੀਨ ਹੈ ਆਪਣੀ ਇਹ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਏਗਾ।
ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਏਗਾ ਅ, ਜਤਿਨ, ਜੋ ਇਹਨਾਂ ਦੇ ਸਾਥੀ ਨੇ, ਉਹ- ਉਹਨਾਂ ਦਾ ਕਹਿਣਾ ਹੈਗਾ। ਲੇਕਿਨ ਇਸ ਬਹੁਤ ਬੜੀ ਜ਼ਿੰਮੇਵਾਰੀ ਨੂੰ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਪੰਜਾਬ ਐਮਐਸਐਮਈ ਦਾ ਚੁਣੇ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਬੜੀ ਗੱਲ ਹੈ, ਲੇਕਿਨ ਸਭ ਤੋਂ ਬੜੀ ਗੱਲ ਹੈ ਕਿ ਅੱਜ ਸਟਾਰਟਅਪ ਕਰਨ ਵਾਲੇ ਨੌਜਵਾਨ ਔਰ ਖਾਸ ਕਰਕੇ ਐਮਐਸਐਮਈ ਨਾਲ ਜੁੜੇ ਹੋਏ ਵਪਾਰੀ, ਇੰਡਸਟਰੀਸਟ ਜਿਹੜੇ ਨੇ, ਉਹਨਾਂ ਨੂੰ ਸਭ ਤੋਂ ਵੱਧ ਜ਼ਿਆਦਾ ਜ਼ਰੂਰਤ ਪੈਂਦੀ ਹੈਗੀ ਹੈ। ਬਹੁਤ ਸਾਰੇ ਕੇਸਿਸ ਅਸੀਂ ਇਸ ਤਰ੍ਹਾਂ ਦੇਖਦੇ ਹਾਂ ਜਿੱਥੇ ਜ਼ਿਆਦਾਤਰ ਲੋਨਸ ਵਗੈਰਾ 'ਚ ਦਿੱਕਤ ਆ ਜਾਂਦੀ ਹੈ ਜਾਂ ਫਿਰ ਉਹਨਾਂ ਨੂੰ ਸਬਸਿਡੀਜ਼ ਜਾਂ ਨਵੇਂ ਪ੍ਰੋਜੈਕਟ ਲਗਾਉਣ ਦੇ ਲਈ ਜ਼ਰੂਰਤ ਹੁੰਦੀ ਹੈਗੀ ਹੈ ਇੱਕ ਦਿਸ਼ਾ ਦੀ, ਇੱਕ ਅ, ਸਹੀ ਗਾਈਡੈਂਸ ਦੀ, ਜੋ ਅੱਜ ਬੀਜੇਪੀ ਵੱਲੋਂ ਪੂਰੀ ਕੀਤੀ ਗਈ ਹੈ, ਖਾਸ ਕਰਕੇ ਐਮਐਸਐਮਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.